ਜੋ ਕਿ ਪਿਛਲੇ 297 ਦਿਨਾਂ ਤੋਂ ਪਾਰ ਨਹੀਂ ਹੋਇਆ, ਕੀ ਹੁਣ ਕਿਸਾਨ ਪਾਰ ਕਰ ਪਾਉਣਗੇ ਜਾਂ ਫਿਰ ਸਾਨੂੰ 12 ਫਰਵਰੀ ਦੀ ਤਸਵੀਰ ਉਹੀ ਨਜ਼ਰ ਆਵੇਗੀ ਜੋ ਪਿਛਲੀ ਵਾਰ ਖਨੌਰੀ ਅਤੇ
सभी साथी देख लें कि यहाँ पर एक नई डेवलपमेंट की गई है और अभी यहाँ पर जालियाँ लगाई जा रही हैं और टेंट लगा दिया गया है। ये पंजाब की हद के अंदर है, जो पंजाब की सीमा है, यहाँ इसके अंदर ये सब कार्रवाई हो रही है।
ਵੀ ਬੱਚੇ ਜਿਹੜੇ ਯੁਵਾ ਆ, ਉਹ ਸ਼ਰਾਰਤ, ਉਹਨਾਂ ਨੂੰ ਕੋਈ ਵੀ ਗਲਤ ਨਿਗਾਹ ਨਾ ਦੇਵੇ। ਮੀਡੀਆ ਤੁਹਾਡੇ ਲਈ ਆ ਰਿਹਾ, ਕਿੰਤੂ ਪਰੰਤੂ ਝਗੜਾ ਪਿਛਲੀ ਵਾਰ ਵੀ ਹੋਇਆ ਸੀ ਕਾਫੀ ਵੀ ਸਾਨੂੰ
ਇਹਦੇ ਵਾਸਤੇ ਇੱਕ ਟੀਮ ਤਿਆਰ ਕਰੋ ਜੀ ਬਕਾਇਦਾ ਤੁਹਾਡੇ ਵਲੰਟੀਅਰਸ ਦੀ।
ਦੇਖੋ, ਅਸੀਂ ਕਰ ਲਈ ਜੀ, ਇੱਥੇ ਵਲੰਟੀਅਰ ਹੀ ਹੋਣੇ ਆ। ਤੁਹਾਨੂੰ ਇੱਕ ਸੇਫ ਜ਼ੋਨ ਦੇ ਵਿੱਚ ਅਸੀਂ ਖੜਾ ਕਰਨਾ।
ਸਾਨੂੰ ਸਾਨੂੰ ਪੁਲਿਸ ਨਾਲ ਵੀ ਝਗੜਾ ਕਰਨਾ ਪੈਂਦਾ, ਤੁਹਾਡੇ ਵਲੰਟੀਅਰ ਨਾਲ ਵੀ ਝਗੜਾ ਕਰਨਾ।
ਠੀਕ ਹੈ। ਨਹੀਂ, ਨਹੀਂ ਹੋਊਗਾ, ਨਹੀਂ, ਇਹਦਾ ਪ੍ਰਬੰਧ ਅਸੀਂ ਕਰ ਲਿਆ, ਸਪੈਸ਼ਲ ਟੀਮ ਲਾਤੀ ਇੱਥੇ।
वो भी वैन हमारी आ रही है।
ਕੋਈ ਨਹੀਂ।
थोड़ी सिक्योरिटी।
ਨਹੀਂ, ਬਿਲਕੁਲ ਬੈਰੀਕੇਡਾਂ ਦੇ ਅੰਦਰ ਅਸੀਂ ਲਾਵਾਂਗੇ ਔਰ ਬਕਾਇਦਾ ਹਰਿਆਣੇ ਦੀਆਂ ਸਾਰੀਆਂ ਟੀਮਾਂ ਨੂੰ ਹੁਕਮ ਦੇ ਦਿੱਤੇ ਗਏ ਵੀ ਤੁਸੀਂ ਉਹ ਹਿੰਦੀ ਪੰਜਾਬੀ ਦੋਵੇਂ ਗੱਲ ਕਰ ਲਓਗੇ ਔਰ ਤੁਸੀਂ ਉਹਨਾਂ ਦੀ ਸੇਫਟੀ ਲਈ ਖੜੇ ਹੋਵੋਗੇ, ਠੀਕ ਹੈ ਨੇ? ਉਹ ਸਪੈਸ਼ਲ ਅਸੀਂ ਇਹ ਸਾਰਾ ਕੁਝ ਖਿਆਲ ਰੱਖਣਾ ਸਾਡੀ ਜ਼ਿੰਮੇਵਾਰੀ ਆ। ਕਿਸੇ ਕਿਸਮ ਦਾ ਏਜੰਸੀਆਂ ਹੁੰਦੀਆਂ ਵਿੱਚ, ਤੁਹਾਨੂੰ ਪਤਾ, ਭਾਵੇਂ ਤੁਹਾਨੂੰ ਨਾ ਤੁਹਾਨੂੰ ਲੱਗੇ ਏਜੰਸੀਆਂ ਸਰਕਾਰ ਵਾਲ ਚੱਲ ਜਾਂਦਾ, ਬਹੁਤ ਕੁਝ ਕਰਦੀਆਂ ਨੇ। ਅਸੀਂ ਪੂਰੇ ਸੁਚੇਤ ਇਸ ਗੱਲ ਲਈ, ਠੀਕ ਹੈ ਨਾ? ਸਾਡੀ ਵੀ ਅਪੀਲ ਆ, ਠੀਕ ਆ। ਦੇਖੋ, ਕੋਈ ਵੀ ਕਿਸੇ ਦੀ ਕੰਪਨੀ ਦਾ ਕੀ ਪ੍ਰੋਜੈਕਟ ਆ ਉਹ ਕਹੇ, ਯਤਨ ਆ ਸਾਡੀ, ਚਾਹੇ ਨੈਸ਼ਨਲ ਮੀਡੀਆ ਹੋਵੇ ਚਾਹੇ ਪੰਜਾਬ ਦਾ ਹੋਵੇ, ਕਿਸਾਨੀ ਦੇ ਹੱਕ 'ਚ ਬੋਲੋ। ਤੁਸੀਂ ਸਾਡੀ ਜਿੰਨੀ ਮਰਜ਼ੀ ਆਲੋਚਨਾ ਕਰ ਲਓ, ਕਿਸਾਨਾਂ ਦੇ ਉਲਟ ਸ਼ਬਦਾਵਲੀ ਨਹੀਂ ਚਾਹੀਦੀ। ਅਸੀਂ ਅਪੀਲ ਕਰ ਸਕਦੇ, ਬਾਕੀ ਤੁਹਾਡਾ ਆਜ਼ਾਦ ਪ੍ਰੋਪਗੈਂਡਾ ਹੈਗਾ। ਅਸੀਂ ਇਹ ਚਾਹੁੰਦੇ ਹਾਂ।
नहीं सर, उधर फोर्स का गुस्सा इधर ना निकले, ये भी आप प्लीज।
ਹਾਂ, ਨਹੀਂ, ਹਾਂ, ਬਿਲਕੁਲ।
ਇੱਕ ਜਾਣਕਾਰੀ ਸਾਨੂੰ ਹੋਰ ਦੇ ਦੇ ਕਿ ਅਸੀਂ ਮੋਰਚੇ ਵੱਲੋਂ ਇਹ ਵੀ ਪਾਸ ਕੀਤਾ ਵੀ ਭਾਵੇਂ 1 ਵਜੇ ਜਥੇ ਨੇ ਤੁਰਨਾ, ਪਰ ਅਸੀਂ 10 ਵਜੇ ਇੱਥੋਂ ਸਟੇਜ ਤੋਂ ਜੋ ਆਪਣਾ ਰਵਾਇਤ ਹੈਗੀ ਹੈ ਪੰਜਾਬ ਦੀ ਸਿੱਖਾਂ ਦੀ, ਉਹਦੇ ਮੁਤਾਬਕ ਅਰਦਾਸ ਕੀਤੀ ਜਾਊਗੀ ਸਟੇਜ ਤੋਂ।
ਤੇ ਅਰਦਾਸ ਕਰਕੇ ਜਿਹੜਾ ਗੁਰੂ ਮਹਾਰਾਜ ਤੋਂ ਉਹਦੀ ਜਿਹੜੀ ਪ੍ਰਵਾਨਗੀ ਲਈ ਜਾਊਗੀ। ਤੁਸੀਂ ਕਹੋਗੇ ਵੀ 1 ਵਜੇ ਕਿਉਂ ਨਹੀਂ ਕੀਤਾ? ਕਿਉਂਕਿ ਸਾਨੂੰ ਐ ਹੈਗਾ ਵੀ ਜੇ 1 ਵਜੇ ਤੋਂ ਪਹਿਲੇ ਉਹਨਾਂ ਨੇ 12 ਵਜੇ ਸ਼ੁਰੂ ਕਰਤਾ ਆਪਣੇ ਜਿਹੜੀ ਗੋਲਾਬਾਰੀ ਆ ਜਾਂ ਹੋਰ ਹੈ, ਤਾਂ ਉਹਦੇ ਵਿੱਚ ਅਰਦਾਸ ਦੇ ਵਿੱਚ ਇਹ ਵਿਘਨ ਨਾ ਪਵੇ, ਇਸ ਕਰਕੇ ਅਸੀਂ 3 ਘੰਟੇ ਪਹਿਲਾਂ ਅਰਦਾਸ ਕਰਾਂਗੇ।
ਹਾਂ, ਉਹ ਸ਼ਹੀਦੀ ਪੁਰਬ ਮਨਾ ਕੇ ਅਰਦਾਸ ਕਰਾਂਗੇ।
ਠੀਕ ਹੈ ਜੀ।
ਮੈਂ
ਜਾਊਗਾ ਕਿ ਸਿਰਫ ਕੱਲ ਹੀ ਜਾਊਗਾ? ਜੇ ਉਹਨਾਂ ਨੂੰ ਉੱਥੇ ਰੋਕ ਲਿਆ ਜਾਂਦਾ ਹੈ, ਫਿਰ ਤੁਹਾਡਾ ਕੀ ਕਦਮ ਰਹੇਗਾ ਤੇ ਕੀ ਜੇ ਰੋਕ ਲਿਆ ਜਾਂਦਾ ਹੈ ਤਾਂ ਅਗਲੇ ਦਿਨ ਦੁਬਾਰਾ ਤੋਂ ਕੋਸ਼ਿਸ਼ ਕੀਤੀ ਜਾਊਗੀ?
डेली जत्था जाएगा जी एक 101 जत्था?
ਹਾਂ, ਦੇਖੋ, ਜਥਾ ਹਰ ਰੋਜ਼ ਹੀ ਭੇਜਾਂਗੇ। ਜੇ ਕਿਸੇ ਜਥੇ ਤੇ ਕੋਈ ਜਦ ਤਸ਼ੱਦਦ ਹੁੰਦਾ, ਕੋਈ ਸਾਨੂੰ ਲੱਗਦਾ ਕਿ ਜ਼ਖਮੀ ਕੋਈ ਜ਼ਿਆਦਾ ਹੋ ਗਏ ਕਿਸਾਨ, ਤੇ ਫਿਰ ਅਸੀਂ ਮੌਕੇ ਅਨੁਸਾਰ ਇੱਕ ਦਿਨ ਰੋਕ ਵੀ ਸਕਦੇ ਆਪਣੇ ਬੰਦਿਆਂ ਨੂੰ ਕਵਰ ਅਪ ਕਰਨ ਲਈ। ਉਹ ਮੌਕੇ ਦੀਆਂ ਪਰਿਸਥਿਤੀਆਂ ਤੇ ਹੋਊਗਾ। ਉਵੇਂ ਨਾਰਮਲ ਅਸੀਂ ਰੋਜ਼ਾਨਾ ਜਥਾ ਰੂਟੀਨ 'ਚ ਆਪਦਾ ਭੇਜਾਂਗੇ। ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿੰਨਾ ਕੁ ਸਰਕਾਰ ਦੇ ਤਸ਼ੱਦਦ ਅੱਗੇ 101 ਬੰਦੇ ਕਿੰਨਾ ਕੁ ਲੜ ਸਕਦੇ, ਜਿੰਨੀ ਉਹਨਾਂ ਦੀ ਸਮਰੱਥਾ ਹੋਊ ਉਹ ਅੱਗੇ ਜਾਣਗੇ, ਉਹਨਾਂ ਦਾ ਹੰਝੂ ਗੈਸ ਮਾਰਨ ਹੋ, ਕੁਝ ਵੀ ਕਰਨ। ਇਹ ਦੁਨੀਆ 'ਚ ਜਾਊਗਾ ਵੀ ਦੁਨੀਆ ਦੀ ਪੰਜਵੀਂ ਚੌਥੀ ਵੱਡੀ ਦੁਨੀਆ ਦੀ ਤਾਕਤ ਨਿਹੱਥੇ ਸੈਂਕੜੇ ਬੰਦਿਆਂ ਦੇ ਉੱਤੇ ਕਿੱਡੇ ਵੱਡੇ ਜ਼ੁਲਮ ਕਰ ਰਹੀ ਆ। ਅਸੀਂ ਤਾਂ ਦੁਨੀਆ ਦੇ ਵਿੱਚ ਪਰਦਾ ਚਾਕ ਕਰਾਂਗੇ ਸਰਕਾਰ ਦਾ ਵੀ ਆਹ ਵਾ ਜਾਂ ਭਾਰਤ ਦਾ ਲੋਕਤੰਤਰ। ਉਹ ਸਾਡੀ ਜਿਹੜੀ ਮਨਸ਼ਾ ਹੈਗੀ ਵੀ ਅਸੀਂ ਰਾਹ ਨਹੀਂ ਰੋਕੇ ਹੈਗੇ। ਹਾਂ, ਜੇ ਕੋਈ ਜ਼ਿਆਦਾ ਕੈਜੂਅਲਟੀ ਦੀ ਗੱਲ ਕਵਰ ਆਊ, ਉਹਨੂੰ ਅਸੀਂ ਮੌਕੇ ਤੇ ਪਰਿਸਥਿਤੀਆਂ ਦੇ ਹਿਸਾਬ ਨਾਲ ਫੈਸਲਾ ਕਰ ਸਕਦੇ
ਇਹ ਪੜਾਅ ਕਿਹੜੇ ਕਿਹੜੇ ਨੇ ਜੀ? ਤੁਸੀਂ ਕੱਲ ਵੀ ਪ੍ਰੈਸ ਕਾਨਫਰੰਸ ਕਿਹਾ ਸੀ ਕਿ ਕੋਈ ਅੰਬਾਲਾ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ, ਪੜਾਅ ਦੱਸੋ ਤੇ ਜੇਕਰ ਨਹੀਂ ਰੋਕਿਆ ਜਾਂਦਾ ਤਾਂ ਕਿਹੜੇ ਕਿਹੜੇ ਪੜਾਅ ਹੋਣਗੇ ਦਿੱਲੀ ਪਹੁੰਚਣ ਤੋਂ ਪਹਿਲਾਂ?
ਹਾਂ। ਆਹ ਦੇਖੋ, ਚਾਰ ਅਸੀਂ ਕੋਸ਼ਿਸ਼ ਕਰਤੇ ਸੀ ਕਿ ਜੱਗੀ ਸਿਟੀ ਸੈਂਟਰ ਸੀਗਾ, ਇੱਕ ਮੋੜਾ ਮੰਡੀ ਸੀਗੀ, ਉਦੋਂ ਕਾ ਸ਼ਾਹਬਾਦ ਤੇ ਪਿਪਲੀ ਸੀਗੀ ਲਾਸਟ ਹੈ ਨਾ, ਇਹ ਖਾਨਪੁਰ ਜੱਟਾਂ ਤੇ ਪਿਪਲੀ, ਇਹ ਲਿਖ ਕੇ ਵੀ ਅਸੀਂ ਦੇਤੇ ਸੀਗੇ। ਹੁਣ ਇਹ ਤਾਂ ਹੈਗਾ ਵੀ ਉਹ ਪੰਜਾਬੀ ਚਾਹੁੰਦੇ ਕਾਣਿਆਂ ਘੋੜੀ ਚੜੇ ਤਾਂ ਜਾਣਿਆ, ਹੁਣ ਇੱਥੋਂ ਲੰਘ ਜਾਂਗੇ ਤੇ ਫਿਰ ਅਗਲੇ ਪੜਾਅ ਵੀ ਦੇਖ ਲਾਂਗੇ ਬਾਈ।
ਤੁਸੀਂ ਪ੍ਰਧਾਨ ਸਾਹਿਬ ਕਹਿ ਰਹੇ ਹੋ ਵੀ ਜ਼ਖਮੀ ਹੋ ਜਾਣਗੇ, ਤੇ ਉਮੀਦ ਰੱਖੀ ਹੈ ਤੁਸੀਂ ਪਹਿਲਾਂ ਹੀ ਵੀ ਜ਼ਖਮੀ ਹੋਣਗੇ ਜੀ, ਜਾਂ
ਕਿੰਨਾ ਕੁ ਸਮਾਂ ਜਿਹੜਾ ਕਿਸ ਟਾਈਮ ਜਾਓਗੇ?
ਦੇਖੋ,
ਤੁਸੀਂ ਤੁਹਾਨੂੰ ਪੀਸਫੁਲ ਲੰਘਣ ਦੇ ਦੇਣਗੇ ਜੀ?
ਦੋ ਗੱਲਾਂ ਜੀ, ਜੇ ਉਹ ਡਰੋਨਾਂ ਦੀ ਟ੍ਰੇਨਿੰਗ ਲੈ ਰਹੇ ਆ ਤੇ ਉਹ ਕੀ ਕਰਨ ਨੂੰ ਲੈ ਰਹੇ ਨੇ? ਜੇ ਉਹ ਅਰਧ ਸੈਨਿਕ ਫੋਰਸ ਬੁਲਾ ਰਹੇ ਤੇ ਉਹਦਾ ਮਨਸ਼ਾ ਕੀ ਹੈਗੀ ਆ? ਜੇ ਉਹ ਵਾਟਰ ਕੈਨਨ ਟੈਸਟ ਕਰ ਰਹੇ ਤਾਂ ਉਹਦੀ ਮਨਸ਼ਾ ਕੀ ਹੈਗੀ ਆ? ਅਸੀਂ ਤਾਂ ਮਰਜ਼ੀ ਉੜੇ ਦਾ ਭਾਵ ਆ ਵੀ ਆਪਣੇ ਆਪ ਨੂੰ ਮਰਨ ਲਈ ਸਮਰਪਿਤ ਕਰਾਂਗੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ। ਸਾਡਾ ਤੇ ਇਹੀ ਭਾਵ ਅਰਥ ਹੈਗਾ। ਸਾਡੇ ਵੱਲੋਂ ਕੋਈ ਟਕਰਾਅ ਹੀ ਨਹੀਂ ਹੋਣਾ, ਕਿਉਂਕਿ ਟਕਰਾਅ ਵਾਲੀ ਹਾਲਤ 'ਚ ਅਸੀਂ ਹੈ ਹੀ ਨਹੀਂ ਗੇ।
ਜਿਹੜੀ ਜਿਹੜੀ ਹਰਿਆਣਾ ਪ੍ਰਸ਼ਾਸਨ ਨਾਲ ਮੀਟਿੰਗ ਹੋਈ, ਉਹਦੇ ਵਿੱਚੋਂ ਕੀ ਕੋਈ ਤੁਹਾਨੂੰ ਏਦਾਂ ਲੱਗਾ ਕਿ ਲੰਘਣ ਦੇਣ ਵਾਸਤੇ ਕੋਈ ਰਸਤਾ ਬਣ ਰਿਹਾ ਜਾਂ ਰਸਤਾ ਦੇਣ ਦੀ ਗੱਲ ਕੋਈ ਚੱਲੀ ਹੈ ਪ੍ਰਸ਼ਾਸਨ ਦੇ ਵੱਲੋਂ?
ਸਮਾਂ ਕਿੰਨੇ ਕੁ ਵਜੇ ਦਾ ਹੋਏਗਾ ਜੀ, ਕਿੰਨੇ ਕੁ ਵਜੇ ਰਵਾਨਾ ਹੋਵੋਗੇ?
ਕਿਉਂਕਿ ਜ਼ਾਹਿਰ ਜਿਹੀ ਗੱਲ ਹੈ ਕਿ ਇੱਕ ਤੋਂ ਇੱਕ ਬੰਦੇ ਨੇ ਜਾਣਾ ਹੈ, ਉਹ ਬੈਰੀਕੇਡ ਟੱਪ ਕੇ ਤਾਂ ਜਾਊਗਾ ਨਹੀਂ। ਜੇ ਦੋਨਾਂ ਧਿਰਾਂ ਦੀ ਸਹਿਮਤੀ ਹੋਊ ਤਾਂ ਰਸਤਾ ਵੀ ਖੁੱਲ੍ਹੇਗਾ।
ਦੇਖੋ, ਇਸ ਕਿਸਮ ਦੀ ਕੋਈ ਸੂਚਨਾ ਨਹੀਂ ਗੀ। ਹੁਣੇ ਹੁਣੇ ਇੱਕ ਗੱਲ ਆਈ ਸੀ ਵੀ ਤੁਹਾਨੂੰ ਡੀਐਸਪੀ ਮਿਲਣਾ ਚਾਹੁੰਦੇ ਆ ਹਰਿਆਣੇ ਦੇ, ਅਸੀਂ ਉਹਨੂੰ ਇਨਫੋਰਮੇਸ਼ਨ ਦੇ ਦਿੱਤੀ ਵੀ ਜਦੋਂ ਸਾਡੀ ਪੀਸੀ ਮੁੱਕਦੀ ਆ, ਐਸਪੀ ਨੂੰ ਕਹੋ ਸਾਡੇ ਨਾਲ ਫੋਨ ਤੇ ਗੱਲ ਕਰਨ। ਜਿਹੜਾ ਕੋਈ ਮਿਲਣਾ ਚਾਹੂਗਾ, ਮਿਲਣ ਤੋਂ ਇਨਕਾਰ ਨਹੀਂ ਕਰਨਾ ਚਾਹੁੰਦੇ, ਤਾਂ ਮਿਲ ਕੇ ਪਤਾ ਲੱਗੂ ਵੀ ਗਾਂਹ ਕੀ ਹੈ।
ਰਸਤਾ ਖੁੱਲਣ ਦਾ ਹਾਲੇ ਕੋਈ ਸਹਿਮਤੀ ਨਹੀਂ ਬਣੀ।
ਬਿਲਕੁਲ, ਜੋ ਕੁਝ ਉਹ ਦਿਖਾ ਰਹੇ ਨੇ ਉਹਦੇ ਚੋਂ ਨਹੀਂ ਲੱਗਦਾ ਹੈਗਾ ਵੀ ਰਸਤਾ ਖੁੱਲੂਗਾ। ਮੈਨੂੰ ਮੰਨ ਲਓ ਸਰਕਾਰ ਦੇ ਅੰਦਰ ਸੀਗਾ ਵੀ ਅਸੀਂ ਇਹਨਾਂ ਨੂੰ ਜਾਣ ਦੇਣਾ, ਫਿਰ ਪੈਰਾ ਮਿਲਟਰੀ ਫੋਰਸ ਨੂੰ ਮੰਗਾਉਣ ਦਾ ਤਾਂ ਕੋਈ ਮਤਲਬ ਨਹੀਂ ਹੈਗਾ। ਫਿਰ ਤਾਂ ਇਹਨਾਂ ਕੋਲ ਇੰਨੀ ਕੁ ਤਾਂ ਫੋਰਸ ਹੈਗੀ ਆ ਵੀ ਕੋਈ ਸਾਡੇ ਤੇ, ਜਦੋਂ ਸਾਡੀ ਕ੍ਰੈਡੀਬਿਲਟੀ ਸੀ ਵੀ ਯਾਰ ਅਸੀਂ ਆਪਦੇ ਜਥੇ ਤੋਂ ਇਲਾਵਾ ਕੋਈ ਜਾਣ ਨਹੀਂ ਦਿੰਦੇ, ਠੀਕ ਹੈ ਨਾ, ਚਲ ਉਹਦੇ ਲਈ ਉਹ ਇਹਤਿਆਤ ਵਾਸਤੇ ਕਰ ਸਕਦੇ ਹੋ, ਤਾਂ ਪੰਜਾਬ ਸਰਕਾਰ ਨੂੰ ਵੀ ਕਹਿ ਸਕਦੇ ਸੀ ਵੀ ਯਾਰ ਜੋ ਇਹਨਾਂ ਨੇ ਐਲਾਨ ਕੀਤਾ ਇਹਦੇ ਹਿਸਾਬ ਨਾਲ ਇਹ ਆਉਣ, ਇਹ ਤਾਂ ਕੋਈ ਰੌਲਾ ਨਹੀਂ ਲੱਗਦਾ ਨਹੀਂ ਹੈ। ਫਿਰ ਵੀ ਅਸੀਂ ਕਹਾਂਗੇ ਚੰਗਾ ਫੈਸਲਾ ਹੋਊਗਾ ਜੇ ਸਾਨੂੰ ਦਿੱਲੀ ਜਾਣ ਪੁਰਅਮਨ ਢੰਗ ਨਾਲ ਦਿੰਦੇ ਆ, ਇਹ ਤਾਂ ਕੋਈ ਮਾੜੀ ਗੱਲ ਨਹੀਂ।
ਇੱਥੇ ਨੌਜਵਾਨਾਂ ਦੀ ਇੱਕ ਗੱਲ ਜ਼ਰੂਰ ਆਉਂਦੀ, ਕਿਉਂਕਿ ਜਦੋਂ ਕਿਸਾਨ ਅੰਦੋਲਨ ਚੱਲਦਾ ਨਾ, ਸਭ ਤੋਂ ਵੱਡਾ ਯੋਗਦਾਨ ਉਸ 'ਚ ਨੌਜਵਾਨਾਂ ਦਾ ਵੀ ਰਹਿੰਦਾ ਹੈ। ਜਿੱਥੇ ਨੌਜਵਾਨ ਜੋਸ਼ੀਲੇ ਹੁੰਦੇ ਨੇ, ਉੱਥੇ ਫੌਜ ਸੰਭਾਲਣ ਦੀ ਵੀ ਕੀ ਨੌਜਵਾਨਾਂ ਨੂੰ ਇੱਥੇ ਸਲਾਹ ਦਿੱਤੀ ਗਈ ਹੈ ਕਿ ਇਮੋਸ਼ਨਲ ਹੋ ਕੇ ਕੋਈ ਐਸਾ ਕਦਮ ਨਾ ਚੱਕਿਆ ਜਾਵੇ, ਜਿੱਥੇ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਇਕੱਲਾ ਜੱਥਾ ਅੱਗੇ ਜਾਏਗਾ, ਉਸ ਦੇ ਲਈ ਕਿਸ ਤਰੀਕੇ ਦੇ ਪ੍ਰਬੰਧ ਰਹਿਣਗੇ ਜੀ? ਕਿਉਂਕਿ ਤੁਸੀਂ ਇੱਕ ਵਾਰ ਸੀਟੀਆਰ ਬੈਰੀਕੇਡ ਦਾ ਜ਼ਿਕਰ ਤਾਂ ਕਰ ਦਿੱਤਾ, ਪਰ ਫੇਰ ਵੀ।
ਦੇਖੋ, ਦੋ ਗੱਲਾਂ ਨੇ। ਮੈਨੂੰ ਲੱਗਦਾ ਪੰਜਾਬ ਦਾ ਜਿੰਨਾ ਵੀ ਯੂਥ ਆ ਜਾਂ ਦੇਸ਼ ਦਾ, ਬਹੁਤ ਸਿਆਣਾ ਸਮਝਦਾਰ ਹੈ। ਜੋ ਅਸੀਂ ਐਲਾਨ ਕਰਦੇ ਹਾਂ, ਉਹ ਐਲਾਨ ਨੂੰ ਦੇਖਦਾ ਵੀ ਐਲਾਨ ਕੀ ਕੀਤਾ ਹੋਗਾ। ਪਹਿਲੇ 13 ਫਰਵਰੀ ਨੂੰ ਜਦੋਂ ਪਹਿਲੋਂ ਤੇ ਕੋਸ਼ਿਸ਼ ਸੀ ਨਾ ਵੀ ਅਸੀਂ ਸ਼ਾਇਦ ਰੋਕਾਂ ਹਟਾ ਕੇ ਸਫਲ ਹੋ ਜਾਵਾਂਗੇ, ਉਹ ਪੋਜੀਸ਼ਨ ਹੋਰ ਸੀ, ਠੀਕ ਹੈ ਨਾ, ਲੱਗਦਾ ਸੀ। ਜਦੋਂ ਅਸੀਂ ਭਾਫਿਆ ਵੀ ਇਹ ਤਾਂ ਸਿੱਧੀਆਂ ਗੋਲੀਆਂ ਮਾਰ ਰਹੇ ਆ, ਹੁਣ ਝੰਡੇ ਵਾਲੇ ਦਾ ਗੋਲੀ ਨਾਲ ਕੀ ਟੱਕਰਾ, ਫਿਰ ਅਸੀਂ ਸਟਾਪ ਕਰ ਲਿਆ। ਹੁਣ ਇਹ ਦੋਵਾਂ 'ਚ ਫਰਕ ਆ, ਐਲਾਨ ਹੀ ਸਾਡਾ ਹੋ ਗਿਆ ਹੋਇਆ ਵੀ ਪੀਸਫੁਲੀ ਜੱਥਿਆਂ 'ਚ ਜਾਣਾ। ਮੈਨੂੰ ਨਹੀਂ ਲੱਗਦਾ ਕੋਈ ਉਹਨੂੰ ਉਲੰਘਣਾ ਕਰੂਗਾ ਲੱਗਦਾ।
ਜੀ ਪੰਧੇਰ ਸਾਹਿਬ, ਤੁਸੀਂ ਮਰਜੀਵੜੇ ਸ਼ਬਦ ਨੂੰ ਡਿਸਕ੍ਰਾਈਬ ਕੀਤਾ, ਡੱਲੇਵਾਲ ਸਾਹਿਬ ਵੀ ਮਰਨ ਵਰਤ ਤੇ ਬੈਠੇ ਨੇ ਤੇ ਤੁਸੀਂ ਕਿਹਾ ਕਿ ਮਰਜੀਵੜੇ ਅਸੀਂ ਮਰਨ ਲਈ ਪੇਸ਼ ਕਰ ਰਹੇ ਹਾਂ। ਮੇਰਾ ਫੂਲ ਸਾਹਿਬ ਨੂੰ ਸਵਾਲ ਹੈ ਤੁਹਾਨੂੰ ਵੀ, ਕੀ ਕਿਸਾਨ ਆਗੂ ਥੱਕ ਗਏ ਜਾਂ ਕੋਈ ਹੁਣ ਰਾਹ ਨਹੀਂ ਰਿਹਾ? ਮੌਤ ਤਾਂ ਆਖਰੀ ਰਸਤਾ ਹੁੰਦਾ, ਜਦੋਂ ਬੰਦਾ ਸਾਰੀਆਂ ਲੜਾਈਆਂ ਲੜ ਕੇ ਥੱਕ ਜਾਂਦਾ ਉਦੋਂ ਬੰਦਾ ਕਹਿੰਦਾ ਕਿ ਹੁਣ ਅਸੀਂ ਮਰਨ ਲਈ ਪੇਸ਼ ਹਾਂ। ਕੀ ਹੁਣ ਕੋਈ ਹੋਰ ਰਸਤਾ ਨਹੀਂ ਹੈ ਕਿਸਾਨਾਂ ਕੋਲ, ਜਥੇਬੰਦੀਆਂ ਕੋਲ?
ਅਸੀਂ ਪਹਿਲਾਂ ਹੀ ਕਿਹਾ ਵੀ ਇਹ ਜਿਹੜੀ ਪਿਰਤ ਹੈ, ਅਸੀਂ ਤਾਂ ਇਹ ਪਿਰਤ ਅਸੀਂ ਨਹੀਂ ਪਾਈ, ਇਹ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਪਾਤੀ। ਕਿ ਗੁਰੂ ਤੇਗ ਬਹਾਦਰ ਸਾਹਿਬ ਜੇ ਥੱਕ ਗਏ ਸੀਗੇ, ਥੱਕੇ ਹੋ ਉੱਥੇ ਗਏ ਹੈ, ਥੱਕੇ ਹੋਏ ਨਹੀਂ ਜਾਂਦੇ ਹੁੰਦੇ। ਇਹਨੂੰ ਐਂ ਕਹਿਣਾ ਨਾ ਵੀ ਜੇ ਕੋਈ ਮਰਜੀਵੜਿਆਂ ਦੇ ਤੌਰ ਤੇ ਪੇਸ਼ ਕਰਦਾ ਤਾਂ ਉਹ ਥੱਕ ਚੁੱਕਿਆ ਹੁੰਦਾ, ਇਹ ਪੇਸ਼ਕਾਰੀ ਨਹੀਂ, ਠੀਕ ਨਹੀਂ ਇਹ ਵਿਆਖਿਆ ਹੈ। ਅਸੀਂ ਕੋਈ ਥੱਕੇ ਹੋਏ ਨਹੀਂ, ਇੱਕ ਘੋਲ ਦੀ ਫਾਰਮ ਹੈ, ਇੱਕ ਘੋਲ ਦੀ ਸ਼ਕਲ ਹੈ, ਲੜਾਈ ਦਾ ਹਿੱਸਾ ਹੈ,
ਲੜਾਈ ਦਾ ਹਿੱਸਾ ਹੈ।
ਨਹੀਂ ਕਹਿ ਲਈ ਇਹ ਪਹਿਲੀ ਵਾਰ ਸ਼ਬਦ ਨਹੀਂ ਵਰਤਿਆ ਜਾ ਰਿਹਾ, ਅਕਾਲੀ ਸਾਰੀ ਮੂਵਮੈਂਟ ਨੇ ਇਹ ਸ਼ਬਦ ਨੂੰ ਵਰਤ ਰਿਹਾ ਔਰ ਅਕਾਲੀ ਮੂਵਮੈਂਟ ਨੇ ਬਹੁਤ ਕੁਝ ਅੰਗਰੇਜ਼ਾਂ ਦੀ ਸਟਰਗਲ ਵਿੱਚ, ਕਾਂਗਰਸੀ ਵੀ ਬਹੁਤ ਥਾਵਾਂ ਤੇ ਇਸ ਸਟਰਗਲ ਦੇ ਵਿੱਚ ਸ਼ਬਦ ਵਰਤਦੇ ਰਹੇ। ਇਹੋ ਜਿਹੀ ਗੱਲ ਕੋਈ ਨਹੀਂ, ਇਹ ਘੋਲ ਦੇ ਤਰੀਕੇ ਨੇ ਨਾ ਵੀ ਘੋਲ ਨੂੰ ਕਿੱਦਾਂ ਬਿਲਡ ਅਪ ਕਰਨਾ, ਕਿਉਂਕਿ ਸਾਡੇ ਤੇ ਇਲਜ਼ਾਮ ਇਹ ਆ, ਠੀਕ ਹੈ ਜੀ, ਵੀ ਜੋ ਉਹ ਇਲਜ਼ਾਮ ਲਾ ਰਹੇ ਸੀ ਉਹਦਾ ਤੋੜ ਕਿਵੇਂ ਕੱਢੀਏ। ਨੈਸ਼ਨਲ ਮੀਡੀਆ ਤੇ ਆ ਰਿਹਾ ਵੀ ਇਹਨਾਂ ਦੇ ਟਰੈਕਟਰ ਮੋਡੀਫਾਈ ਆ, ਠੀਕ ਹੈ ਜੀ, ਇਹਨਾਂ ਕੋਲ ਪੋਕਲੈਨਾਂ ਵਾ, ਇਹਨਾਂ ਦੀਆਂ ਟਰਾਲੀਆਂ ਵਿੱਚ ਹਥਿਆਰ ਆ, ਇਹ ਸਾਡੀ ਅਮਨ ਸ਼ਾਂਤੀ ਨੂੰ ਭੰਗ ਕਰਦੇ ਆ। ਹੁਣ ਭਲਾ ਹੁਣ ਕੀ ਜਵਾਬ ਇਸ ਗੱਲ ਦਾ? ਹੁਣ ਤਾਂ ਅਸੀਂ ਤਾਂ ਕਿਹਾ ਨਾ ਵੀ ਸਾਡੀ ਨੈਤਿਕ ਤੌਰ ਤੇ ਮੋਦੀ ਸਰਕਾਰ ਦੇ ਉੱਤੇ ਜਿੱਤ ਆ ਜੇ ਉਹ ਸਾਨੂੰ ਜਾਣ ਨਹੀਂ ਦਿੰਦੇ। ਅਖਲਾਕੀ ਤੌਰ ਤੇ ਸਾਡੀ ਜਿੱਤ ਆ। ਚੱਲ ਆਰਥਿਕ ਤੌਰ ਤੇ ਮੰਗਾਂ ਕਦੋਂ ਪੂਰੀਆਂ ਹੋਣਗੀਆਂ, ਇਹ ਤਾਂ ਸਮੇਂ ਦੀ ਗਰਭ 'ਚ ਪਿਆ ਹੈਗਾ।
ਇੱਕ ਸਵਾਲ ਹੋਰ ਵੀ ਹੁੰਦਾ ਕਿਸਾਨ ਜਥੇਬੰਦੀਆਂ ਦੇ ਕਿਸਾਨ ਆਗੂਆਂ ਨੂੰ ਕਿ ਜੇ ਕਿਸਾਨ ਆਗੂ ਦਿੱਲੀ ਜਾਣਾ ਚਾਹੁੰਦੇ ਨੇ, ਇਸ ਰਸਤੇ ਹੀ ਕਿਉਂ, ਕਿਸੇ ਹੋਰ ਰਸਤੇ ਕਿਉਂ ਨਹੀਂ, ਜਾਂ ਛੋਟੇ ਛੋਟੇ ਜਥਿਆਂ ਦੇ ਰੂਪ ਦੇ ਵਿੱਚ?
ਦੋ ਗੱਲਾਂ, ਜੇ ਸਰਕਾਰ ਨੇ ਦਿੱਲੀ ਭੇਜਣਾ ਤੇ ਇਹੀ ਰਸਤਾ ਕਿਉਂ ਨਹੀਂ? ਜੇ ਨਹੀਂ ਭੇਜਣਾ ਤੇ ਦੂਜੇ ਰਸਤੇ ਵੀ ਬੰਦ ਹੋ ਜਾਣੇ ਆ ਜਦੋਂ ਅਸੀਂ ਦੂਜੇ ਰਾਹ ਦਾ ਕੋਈ ਨਾਂ ਲਿਆ ਤਾਂ। ਇਹ ਸਰਕਾਰ ਦੇ ਉੱਤੇ ਡਿਪੈਂਡ ਕਰਦਾ ਵਾ। ਇਹ ਅਸੀਂ ਵੀ ਜਾਣਦੇ ਆ ਵੀ ਦੂਜਾ ਰਸਤਾ ਵੀ ਬੰਦ ਕਰਾਵਾਂਗੇ, ਉਹਦਾ ਨਜ਼ਲਾ ਸਾਡੇ ਤੇ ਸੁੱਟਣਗੇ ਵੀ ਇੱਧਰ ਤਾਂ ਬੰਦ ਸੀ, ਦੂਜੇ ਬੰਨੇ। ਤਾਂ ਇਹ ਪਾਲਿਸੀ ਨਹੀਂ ਹੈਗੀ। ਜਦੋਂ ਕਿਸੇ ਨੂੰ ਰਾਹ ਦੇਣਾ ਤਾਂ ਕੋਈ ਰੌਲਾ ਨਹੀਂ ਹੈਗਾ। ਉੱਦਾਂ ਤਾਂ ਹੁਣ ਕੁੰਡਲੀ ਬਾਰਡਰ ਵੀ ਬਲੌਕ ਹੈ, ਜੇ ਤੱਕ ਕੀ ਪਤਾ ਕਦੋਂ ਜਾਵਾਂਗੇ ਅਸੀਂ ਕੁੰਡਲੀ ਬਾਰਡਰ।
अच्छा पंधेर साहब, अगर रात तक सेंट्रल गवर्नमेंट आपको अप्रोच करती है या हरियाणा सरकार के माध्यम से या जैसे।
ਹਾਂ।